ਨਹੀਂ ਜੀ, ਸਾਨੂੰ ਕੋਈ ਨੋਟਿਸ ਨਹੀਂ ਜਾਰੀ ਕੀਤਾ ਗਿਆ। ਅਚਾਨਕ ਹੀ ਆ ਕੇ ਇਹਨਾਂ ਨੇ ਕਰਤਾ ਕੰਮ ਸਾਰਾ।
ਪਹਿਲਾਂ ਪੁੱਡਾ ਦੀ ਕੰਡੀਸ਼ਨ ਜਾਂ ਇਹਨਾਂ ਦੀ ਹੁੰਦੀ ਹੈ, ਕੰਡੀਸ਼ਨ ਹੁੰਦੀ ਹੈ ਕਿ ਪਹਿਲਾਂ ਚਾਰ ਦੀਵਾਰੀ ਕਰੋ, ਉਸ ਤੋਂ ਬਾਅਦ ਨਕਸ਼ਾ ਪਾਸ ਕਰਾਂਗੇ। ਪਰ ਇਹ ਆਪਣੇ ਇੱਥੇ ਤਾਂ ਕੋਈ ਚਾਰ ਦੀਵਾਰੀ ਨਹੀਂ ਹੈਗੀ ਫੇਸ 3 'ਚ।
कोई नोटिस नहीं आई। नोटिस आई है अपने पास? सिंगल सिंगल डे भी नोटिस नहीं आई है, कोई मैसेज नहीं आया, कोई भी इंफॉर्मेशन नहीं आई पुलिस के थ्रू।
ਨਹੀਂ ਜੀ, ਸਾਨੂੰ ਕੋਈ ਨੋਟਿਸ ਨਹੀਂ ਜਾਰੀ ਕੀਤਾ ਗਿਆ। ਅਚਾਨਕ ਹੀ ਆ ਕੇ ਇਹਨਾਂ ਨੇ ਕਰਤਾ ਕੰਮ ਸਾਰਾ। ਗਲਤੀ ਕੀਤੀ ਹੈ ਜੀ, ਬਹੁਤ ਗਲਤ ਕੀਤੀ ਹੈ। ਦੇਖੋ, ਸਾਡੇ ਫਰਸ਼ ਤੱਕ ਢਾਏ ਗਏ ਨੇ।
ਤੇ ਜਦੋਂ ਕਿ ਇਹਨਾਂ ਨੇ ਫੇਸ 3 ਨੂੰ ਕਿਉਂ ਚੁਣਿਆ? ਇਹ ਪਹਿਲਾਂ ਉੱਥੋਂ ਸ਼ੁਰੂ ਕਰਨਾ ਚਾਹੀਦਾ ਇਹ ਇਹਨਾਂ ਨੂੰ। ਬਾਕੀ ਪਤਾ ਨਹੀਂ ਸਰਕਾਰ ਦੀ ਕੀ ਨੀਤੀ ਇਹਦੇ ਬਾਰੇ, ਪਰ ਜਿਹੜਾ ਇਹ ਗੰਦ ਪਾ ਰਹੇ ਆ, ਇਹਦੇ ਤੋਂ ਬਾਅਦ ਇੰਟਰਲੌਕ ਲਾਉਣ, ਸਾਡੀ ਤੇ ਇਹ ਮੰਗ ਆ ਬਾਅਦ ਚ। ਹਾਂਜੀ।
ਸੋ ਹੋਰ ਕੀ ਮੰਗ ਹੈ ਕਿ ਪੁੱਡਾ ਜਿਹੜਾ ਹੈਗਾ ਉਹ ਕੀ ਕੁਛ ਜਿਹੜਾ ਇੱਥੇ ਕਰਨਾ ਚਾਹੀਦਾ ਵੀ ਇਨਕਰੋਚਮੈਂਟਸ ਨੂੰ ਹਟਾ ਕੇ ਡਿਵੈਲਪਮੈਂਟ ਦੇ ਕੀ ਕੀ ਕੰਮ ਨੇ?
ਚਾਰ ਦੀਵਾਰੀ, ਇਹ ਮੈਂ ਸਭ ਤੋਂ ਮੇਨ ਤਾਂ ਚਾਰ ਦੀਵਾਰੀ ਹੈ ਜੀ ਫੇਸ 3 ਦੀ। ਇਹਦੇ 50 ਗੇਟ ਆ ਘੱਟੋ ਘੱਟ, ਕੋਈ ਸੁਰੱਖਿਆ ਹੀ ਨਹੀਂ ਇੱਥੇ। ਜਿੱਧਰੋਂ ਦੀ ਮਰਜ਼ੀ ਬੰਦਾ ਆਉਂਦਾ, ਜਿੱਧਰ ਦੀ ਮਰਜ਼ੀ ਬੰਦਾ ਜਾ ਰਿਹਾ, ਕੋਈ ਜੋ ਮਰਜ਼ੀ ਵਾਰਦਾਤ ਹੋ ਜੇ, ਇਹਨੂੰ ਕੋਈ ਨਹੀਂ ਰੋਕ ਸਕਦਾ। ਇਹਦੀ ਚਾਰ ਦੀਵਾਰੀ ਸਭ ਤੋਂ ਮਸਟ ਆ। ਪੁੱਡਾ ਜੇ ਇਹ ਕੰਮ ਕਰ ਰਹੀ ਆ, ਪੁੱਡਾ ਨੂੰ ਪਹਿਲਾਂ ਚਾਰ ਦੀਵਾਰੀ ਜ਼ਰੂਰੀ ਆ। ਆਪਾਂ ਪ੍ਰਾਈਵੇਟ ਕਲੋਨੀਆਂ ਬਣਾਉਂਦੇ ਆ, ਪਹਿਲਾਂ ਪੁੱਡਾ ਦੀ ਕੰਡੀਸ਼ਨ ਜਾਂ ਇਹਨਾਂ ਦੀ ਹੁੰਦੀ ਹੈ, ਕੰਡੀਸ਼ਨ ਹੁੰਦੀ ਹੈ ਕਿ ਪਹਿਲਾਂ ਚਾਰ ਦੀਵਾਰੀ ਕਰੋ, ਉਸ ਤੋਂ ਬਾਅਦ ਨਕਸ਼ਾ ਪਾਸ ਕਰਾਂਗੇ। ਪਰ ਇਹ ਆਪਣੇ ਇੱਥੇ ਤਾਂ ਕੋਈ ਚਾਰ ਦੀਵਾਰੀ ਨਹੀਂ ਹੈਗੀ ਫੇਸ 3 'ਚ।
ਨੰਬਰ ਤੋਂ ਸ਼ੁਰੂ ਕਰੋ। ਹਾਂ, ਜਿਹੜੇ 100 ਗਜ ਵਾਲਿਆਂ ਦੇ ਨਜਾਇਜ਼ ਕਬਜ਼ੇ ਹੈ, ਜਿਹੜੇ 6 500 ਗਜ ਵਾਲੇ ਉਹਨਾਂ ਦੇ ਨਹੀਂ ਨਜਾਇਜ਼ ਕਬਜ਼ੇ।
ਚਾਹੇ ਝੁੱਗੀ ਹੈ ਕੋਈ, ਚਾਹੇ 100 ਦਾ ਜਾਂ ਚਾਹੇ ਕੋਈ 100 ਜਾਂ 500 ਦਾ ਜਾਂ ਹੈ, ਸਾਰੇ ਨਜਾਇਜ਼।
ਹਾਂ, ਫਿਰ ਉੱਥੋਂ ਕਿਉਂ ਨਹੀਂ ਸ਼ੁਰੂ ਕੀਤਾ ਆਪਾਂ? ਇੱਕ ਨੰਬਰ ਤੋਂ ਕਿਉਂ ਨਹੀਂ ਸ਼ੁਰੂ ਕੀਤਾ?
हाँ, हाउस नंबर 1 से शुरू कर दो कि हाँ भाई तोड़ना है। कोई नोटिस नहीं आई। नोटिस आई है अपने पास? सिंगल सिंगल डे भी नोटिस नहीं आई है, कोई मैसेज नहीं आया, कोई भी इंफॉर्मेशन नहीं आई पुलिस के थ्रू कि हाँ इसको हटाना है या नहीं हटाना है। ऑन the time light काट दिया, हम कैसे हटवाएं इसको?
ऑफिसर बोल रहे हैं नोटिस दिया था हमने।
कितने है नोटिस? दिखाओ मुझे, दिखाओ 530 का नोटिस अगर आया है, हैंड ओवर किया गया हो। हमारे पास तो कोई साइन नहीं है, हमने कोई नोटिस नहीं रिसीव।
हमने पूछा था उनसे भी, नोटिस नहीं दिया आपको?
नहीं, हमारे पास कौन सी नोटिस आई है?
कह रहे दिया था, दिया था।
कोई नोटिस नहीं आई, ना तो हमने रिसीविंग लिया नोटिस की।
ਨਹੀਂ, ਗਲਤ ਹੈ, ਬਿਲਕੁਲ ਗਲਤ ਹੈ। ਚਲੋ ਕਰਨੀ ਚਾਹੀਦੀ ਸੀ, ਬਟ ਇਹਨਾਂ ਨੂੰ ਘੱਟੋ ਘੱਟ 2 ਘੰਟੇ ਪਹਿਲਾਂ ਇਨਫੋਰਮ ਕਰਨਾ ਚਾਹੀਦਾ ਸੀ ਤਾਂ ਕਿ ਹਰ ਕੋਈ ਆਪਦਾ ਅਰੇਂਜਮੈਂਟ ਕਰ ਸਕੇ। ਠੀਕ ਹੈ, ਹੁਣ ਕੀ ਕਰ ਰਹੇ ਨੇ? ਸਭ ਕੁਝ ਵੇਸਟ ਹੀ ਹੋ ਰਿਹਾ ਹੈ, ਲੋਹਾ ਸਾਰਾ ਵੇਸਟ ਹੀ ਹੈ, ਉਹ ਵੀ ਆਪਣੇ ਕਬਜ਼ੇ 'ਚ ਲੈ ਰਹੇ ਨੇ। ਤਾਂ ਦੇਖੋ ਫਿਰ ਹੁਣ।
ਪਹਿਲਾਂ ਕੋਈ ਨੋਟਿਸ ਦਿੱਤਾ ਸੀ?
ਬਿਲਕੁਲ ਕੋਈ ਨੋਟਿਸ ਨਹੀਂ ਦਿੱਤਾ। ਇੱਕ ਦਿਨ ਦਾ ਟਾਈਮ ਤਾਂ ਘੱਟੋ ਘੱਟ ਦੇਣਾ ਚਾਹੀਦਾ ਹੀ ਸੀ।
हाईकोर्ट में कल
ਇਹ ਤਾਂ ਹੁਣ ਕਹਿ ਰਹੇ ਨੇ ਕਿ ਹਾਈ ਕੋਰਟ ਦਾ,
खबर वायरल हो रही है कि कल ये तोड़फोड़ होगी, यानी कि लोगों
ਬਟ ਲੋਕਾਂ ਨੂੰ ਇਨਫੋਰਮ ਨਹੀਂ ਨਾ ਕੀਤਾ ਇਹਨਾਂ ਨੇ ਘੱਟੋ ਘੱਟ।